Sarbjit sangrurvi ਦੀ ਰਚਨਾ। ਕੋਸ਼ਿਸ਼ ਕੀਤੀ ਜਿਸ ਨੂੰ ਵੀ ਆਪਣਾ ਬਣਾਉਣ ਲਈ ਸੰਗਰੂਰ ਵੀ, ਨਾ ਦਿੱਤਾ ਰਾਹ ਕਦੇ ਸੰਗਰੂਰ ਵੀ ਚੰਦਰੀਆਂ ਬਲਾਵਾਂ ਨੇ। ਨਾ ਦਿੱਤਾ ਰਾਹ ਕਦੇ ਸੰਗਰੂਰ ਵੀ ਚੰਦਰੀਆਂ ਬਲਾਵਾਂ ਨੇ। ਹਾਰ ਹੀ ਚੁੱਕਾ ਸੀ, ਨਾ ਸੀ ਜੀਣ ਦੀ ਇੱਛਾ ਕੋਈ ਸੰਗਰੂਰ ਵੀ। ਹਾਰ ਹੀ ਚੁੱਕਾ ਸੀ, ਨਾ ਸੀ ਜੀਣ ਦੀ ਇੱਛਾ ਕੋਈ ਸੰਗਰੂਰ ਵੀ। ਕੋਸ਼ਿਸ਼ ਕੀਤੀ ਜਦ ਵੀ ਖੁਦਕੁਸ਼ੀ ਦੀ, ਬਚਾਇਆ ਮਾਂ ਦੀਆਂ ਦੁਆਵਾਂ ਨੇ, ਬਚਾਇਆ ਮਾਂ ਦੀਆਂ ਦੁਆਵਾਂ ਨੇ।